ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਵੀਡੀਓ ਸ਼ੁਰੂ ਕਰਦੇ ਹਾਂ ਅੱਜ ਦੀ। ਅੱਜ ਨਾ ਮੈਂ ਇੱਕ ਆਮ ਜਿਹਾ ਵਿਸ਼ੇ ਤੇ ਗੱਲ ਕਰਾਂਗਾ, ਜਿਹੜਾ ਤੁਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਜਿਹਦਾ ਤੁਸੀਂ ਰੋਜ਼ ਸਾਹਮਣਾ ਕਰਦੇ ਆ। ਇੱਕ ਨਾ ਪਹਿਲਾਂ ਖਬਰ ਤੁਹਾਨੂੰ ਦੱਸਦਾ ਆ। ਇੱਕ ਖਬਰ ਹੈ ਜਿਹਦਾ ਸਿੱਧਾ ਲਿੰਕ ਇਸ ਵਿਸ਼ੇ ਨਾਲ ਹੈ। ਇਹ ਖਬਰ ਹੈਗੀ ਪਾਣੀਪਤ ਦੀ। ਉੱਥੇ ਇੱਕ ਨਾ ਗਵਾਂਢੀ ਨੇ ਆਪਣੇ ਗਵਾਂਢੀ ਦੀ ਕਾਰ ਨੂੰ ਅੱਗ ਲਾਤੀ ਰਾਤ ਨੂੰ। ਅੱਗ ਕਾਹਤੇ ਲਾਈ? ਅਸਲ ਦੇ ਵਿੱਚ ਉਹ ਉਹਦੀ ਤਰੱਕੀ ਤੋਂ ਨਾ ਖੁਸ਼ ਸੀਗਾ। ਉਹ ਗਵਾਂਢੀ ਕਹਿੰਦੇ ਵੀ ਉਹਨੇ ਸਾਲ 'ਚ ਦੋ ਗੱਡੀਆਂ ਨਵੀਆਂ ਕਢਾ ਲਈਆਂ ਤੇ ਉਹ ਗਵਾਂਢੀ ਨੂੰ ਸਾੜਾ ਸੀਗਾ। ਸਾੜਾ ਜਾਂ ਈਰਖਾ ਕਹਿ ਦਿੰਦੇ ਆ, ਜਾਂ jealous ਕਹਿ ਦਿੰਦੇ ਆ, ਜਾਂ ਈਰਸ਼ਾ ਕਹਿ ਦਿੰਦੇ ਆ। ਤੇ ਉਹਨੇ ਰਾਤ ਨੂੰ ਅੱਗ ਲਾਤੀ ਕਿਉਂਕਿ ਉਹ ਤੋਂ ਉਹਦੀ ਤਰੱਕੀ ਜਰੀ ਨਹੀਂ ਸੀ ਜਾ ਰਹੀ। ਸੋ ਵਿਸ਼ਾ ਵੀ ਇਹੀ ਹੈ ਅੱਜ, ਤੇ ਵਿਸ਼ਾ ਤੁਹਾਨੂੰ ਪਤਾ ਲੱਗ ਗਿਆ। ਮੇਰਾ ਨਾਮ Babbu Panesar ਹੈ। ਮੈਂ ਇਸ ਤਰ੍ਹਾਂ ਦੇ ਹਲਕੇ ਫੁਲਕੇ ਵਿਸ਼ਿਆਂ ਤੇ ਵੀਡੀਓ ਪਾਉਂਦਾ ਰਹਿੰਦਾ ਹੈ ਤੇ ਮੇਰੇ ਚੈਨਲ ਦਾ ਨਾਮ Panesar ਹੈ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਮੈਂ ਪਹਿਲੇ ਦੱਸ ਦਿੰਦਾ ਵੀ ਸ਼ੇਅਰ ਕਰ ਦਿਓ ਜਾਂ ਲਾਈਕ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਦਿਓ, ਜੋ ਕੁਛ ਕਰ ਸਕਦੇ ਆ। ਈਰਖਾ ਜਾਂ ਈਰਸ਼ਾ ਜਾਂ jealous ਇਹੋ ਇਨਸਾਨੀ ਭਾਵ ਹੈ ਇੱਕ। ਹੁਣ ਜੇ ਇਹ ਇਨਸਾਨੀ ਫਿਤਰਤ ਹੈ ਤਾਂ ਸਾਰਿਆਂ ਨੂੰ ਹੁੰਦੀ ਹੋਏਗੀ। ਤੇ ਅਸਲ ਦੇ ਵਿੱਚ ਇਹ ਹੁੰਦਾ ਕਿੱਦਾਂ ਹੈ, ਜਦ ਕੋਈ ਬੰਦਾ ਛੋਟੇ ਲੈਵਲ ਤੋਂ ਬਹੁਤ ਬੜੇ ਅਹੁਦੇ ਤੇ ਚਲੇ ਜਾਂਦਾ ਹੈ, ਆਪਣੀ ਮਿਹਨਤ, ਆਪਣੀ ਲਗਨ ਜਾਂ ਕਿਸਮਤ ਜਾਂ ਹੋਰ ਕੁਛ ਵੀ ਜਿੰਨੇ ਵੀ ਕਾਰਨ ਹੋ ਸਕਦੇ ਉਹਨਾਂ ਦੇ ਬਲਬੂਤੇ, ਕੁਛ ਬੰਦਿਆਂ ਨੂੰ ਉਹਦੇ ਤੋਂ jealous ਹੋਣ ਲੱਗ ਪੈਂਦੀ ਹੈ, ਜਿਹੜੇ ਨਹੀਂ ਚਾਹੁੰਦੇ ਹੈ ਵੀ ਉਹ ਇੱਥੇ ਪਹੁੰਚੇ, ਜਾਂ ਜਿਹੜੇ ਉਹ ਤੋਂ ਨਾ ਖੁਸ਼ ਹੁੰਦੇ ਆ, ਜਾਂ ਜਿਹੜੇ ਉਹਦੇ ਨਾਲ ਨਫ਼ਰਤ ਕਰਦੇ ਹੁੰਦੇ ਆ। ਹਾਂ, ਹੁਣ ਇੱਥੇ ਨਫ਼ਰਤ ਦੀ ਗੱਲ ਆਈ ਹੈ ਤਾਂ ਨਫ਼ਰਤ ਈਰਖਾ ਦੀ ਭੈਣ ਹੈ। ਹੁਣ ਇਹ ਛੋਟੀ ਭੈਣ ਹੈ ਕਿ ਵੱਡੀ ਭੈਣ, ਇਹ ਤੁਸੀਂ ਦੇਖਿਓ, ਪਰ ਰਿਸ਼ਤਾ ਪੂਰਾ ਦੋਹਾਂ ਦਾ ਹੈਗਾ ਹੈ। ਤੇ ਜਦ ਨਾ ਈਰਖਾ ਤੇ ਨਫ਼ਰਤ ਦੋਏ ਭੈਣਾਂ ਰਲ ਜਾਂਦੀਆਂ ਹੈ, ਫਿਰ ਕ੍ਰਾਈਮ ਕਰਦੀਆਂ ਹੈ। ਉਹ ਕ੍ਰਾਈਮ ਵੀ ਇਹੋ ਜਿਹਾ ਜੋ ਤੁਸੀਂ ਸੋਚ ਨਹੀਂ ਸਕਦੇ। ਇਹੋ ਜਿਹਾ ਕ੍ਰਾਈਮ ਕਿਸੇ ਦੀ ਜਾਨ ਵੀ ਲੈ ਸਕਦਾ ਹੈ ਤੇ ਕਿਸੇ ਦੀ ਪ੍ਰਾਪਰਟੀ ਦਾ ਨੁਕਸਾਨ ਵੀ ਕਰ ਸਕਦਾ ਹੈ।
ਪੁਰਾਣੇ ਸਮਿਆਂ 'ਚ ਨਾ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਰੋਟੀ ਦੁਨੀਆ ਤੋਂ ਲੁਕੋ ਕੇ ਖਾਣੀ ਚਾਹੀਦੀ ਹੈ। ਹੁਣ ਇੱਥੇ ਰੋਟੀ ਖਾਣ ਵਾਲੀ ਰੋਟੀ ਦਾ ਨਹੀਂ ਮਤਲਬ ਹੈਗਾ, ਇੱਥੇ ਰੋਟੀ ਦਾ ਹੋਰ ਵੀ ਕੋਈ ਕੁਛ ਮਤਲਬ ਹੈ। ਇੱਥੇ ਰੋਟੀ ਦਾ ਮਤਲਬ ਤੁਹਾਡੀ ਧਨ ਦੌਲਤ, ਸਰਮਾਇਆ, ਤੁਹਾਡੀ ਕਮਾਈ ਇਹ ਹੈ। ਇਹ ਦੁਨੀਆ ਤੋਂ ਲੁਕੋ ਕੇ ਇਸੇ ਕਰਕੇ ਖਾਣੀ ਚਾਹੀਦੀ ਕਿਉਂਕਿ ਦੁਨੀਆ ਦੇਖ ਕੇ ਖੁਸ਼ ਨਹੀਂ ਹੁੰਦੀ ਕਿਸੇ ਦੀ ਤਰੱਕੀ, ਅਤੇ ਉਹ ਹਮੇਸ਼ਾ ਇਹੋ ਜਿਹੇ ਕੰਮ ਕਰਦੀ ਹੈ ਜਿਹਦੇ ਨਾਲ ਤੁਹਾਨੂੰ ਨੁਕਸਾਨ ਹੋਵੇ। ਅਤੇ ਸਮਝਦਾਰ ਬੰਦੇ ਇਹਨਾਂ ਚੀਜ਼ਾਂ ਦਾ ਦਿਖਾਵਾ ਨਹੀਂ ਬਹੁਤਾ ਕਰਦੇ। ਲੋੜ ਤੋਂ ਵੱਧ ਜਦ ਦਿਖਾਵਾ ਹੁੰਦਾ ਨਾ, ਫਿਰ ਪ੍ਰੋਬਲਮ ਆਉਂਦੀ ਹੈ। ਪਰ ਇਹਨਾਂ ਚੀਜ਼ਾਂ ਨੂੰ ਅਸੀਂ ਲੁਕੋ ਵੀ ਨਹੀਂ ਸਕਦੇ ਅੱਜ ਦੇ ਜ਼ਮਾਨੇ 'ਚ, ਕਿਉਂਕਿ ਇਹ ਜੱਗ ਜ਼ਾਹਰ ਹੋ ਜਾਂਦੀਆਂ ਹੈ। ਅਤੇ ਜਿਨ੍ਹਾਂ ਦੀ ਤੁਸੀਂ ਈਰਖਾ ਦਾ ਸ਼ਿਕਾਰ ਹੋਣਾ ਹੁੰਦਾ ਹੈ ਨਾ, ਉਹ ਤੁਸੀਂ ਹੋ ਜਾਂਦੇ ਹੋ। ਪਰ ਸਿਆਣਿਆਂ ਦੀ ਗੱਲ ਚਾਹੇ ਪੁਰਾਣੀ ਹੈ, ਪਰ ਅੱਜ ਦੇ ਸਮੇਂ 'ਚ ਵੀ ਪੂਰੀ ਢੁੱਕਦੀ ਹੈ। ਈਰਖਾ ਇਕੱਲੀ ਇਨਸਾਨਾਂ 'ਚ ਨਹੀਂ, ਧਰਮਾਂ 'ਚ ਵੀ ਹੁੰਦੀ ਹੈ। ਹਾਲਾਂਕਿ ਹਰੇਕ ਧਰਮ ਮਨ੍ਹਾ ਕਰਦਾ ਹੈ ਇਸ ਚੀਜ਼ ਨੂੰ, ਪਰ ਜਿਹੜੇ ਧਰਮ ਚਲਾਉਣ ਵਾਲੇ ਆ ਨਾ, ਉਹ ਈਰਖਾ ਅਤੇ ਨਫ਼ਰਤ ਫੈਲਾਉਂਦੇ ਹੈ ਦੂਜੇ ਧਰਮਾਂ ਪ੍ਰਤੀ। ਉਹ ਅਸਲ 'ਚ ਇੱਕ ਦੂਜੇ ਤੋਂ ਸੜਦੇ ਰਹਿੰਦੇ ਆ। ਜੇ ਕੋਈ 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 ਚੀਜ਼ ਕੋਈ ਵਧੀਆ ਕਰਦਾ ਹੈ ਨਾ, ਤਾਂ ਦੂਜਾ ਬੰਦਾ ਉਹਦਾ ਉਹਦੇ ਵਿਰੁੱਧ ਪ੍ਰੋਪੇਗੈਂਡਾ ਜ਼ਰੂਰ ਚਲਾਉਂਦਾ ਹੈ। ਮੈਂ ਮੈਂ ਧਰਮਾਂ ਧੁਰਮਾਂ ਦੀ ਗੱਲ ਘੱਟੇ ਕਰਦਾ ਹੁੰਦਾ, ਕਿਉਂਕਿ ਜਦੋਂ ਗੱਲਾਂ ਸੱਚੀਆਂ ਹੋ ਜਾਂਦੀਆਂ ਨਾ, ਫਿਰ ਹਿਰਦੇ ਬਲੂੰਦਰ ਹੋ ਜਾਂਦੇ ਆ, ਫਿਰ ਇਸ ਗੱਲ ਨੂੰ ਛੱਡੇ ਦਿੰਦੇ ਆ, ਜਿਹਨੇ ਕਰਨੀ ਕਰੀ ਜਾਵੇ। ਅੱਛਾ, ਈਰਖਾ ਨਾ ਜਾਤਾਂ ਪਾਤਾਂ 'ਚ ਵੀ ਹੁੰਦੀ ਹੈ। ਜਦੋਂ ਕੋਈ ਛੋਟੀ ਜਾਤ ਵਾਲਾ ਬੰਦਾ ਕਿਸੇ ਆਪਣੇ ਚਲੋ ਮਿਹਨਤ ਦੇ ਸਿਰ 'ਤੇ, ਆਪਣੇ ਜਾਂ ਲਗਨ ਦੇ ਸਿਰ 'ਤੇ ਕਿਸੇ ਵੱਡੇ ਅਹੁਦੇ 'ਤੇ ਪਹੁੰਚ ਜਾਂਦਾ ਹੈ, ਤਾਂ ਹੋਰ ਲੋਕ ਜਿਹੜੇ ਉਹ ਤੋਂ ਸੜਦੇ ਹੈ ਜਾਂ ਬੜੀਆਂ ਜਾਤਾਂ ਦੇ, ਜਾਂ ਜਿਹੜੇ ਨਹੀਂ ਚਾਹੁੰਦੇ ਪਏ ਉਹ ਇੱਥੇ ਪਹੁੰਚੇ, ਉਹ ਫਿਰ ਉਹਦੀ ਜਾਤ ਪ੍ਰਤੀ ਕਮੈਂਟ ਕਰਕੇ ਜਾਂ ਟਿੱਪਣੀਆਂ ਕਰਕੇ ਆਪਣੀ ਈਰਖਾ ਦੀ ਅੱਗ ਨੂੰ ਭੜਕਾਉਂਦੇ ਹੈ। ਇੱਦਾਂ ਵੀ ਚੱਲਦਾ ਹੈ ਅੱਜ ਕੱਲ੍ਹ। ਇੱਕ ਹੋਰ ਗੱਲ, ਚਲੋ ਆਪਾਂ ਤਾਂ ਇਹ ਜਿਹੜੇ ਬੰਦੇ ਛੋਟੇ ਲੈਵਲ ਤੋਂ ਉੱਤੇ ਲੈਵਲ 'ਤੇ ਗਏ ਉਹਨਾਂ ਦੇ ਹੱਕ ਦੀ ਗੱਲ ਕੀਤੀ ਹੈ। ਇੱਕ ਹੋਰ ਗੱਲ ਵੀ ਹੋ ਜਾਂਦੀ ਹੈ, ਕਈ ਵਾਰੀ ਕਈ ਬੰਦਾ ਛੋਟੇ ਲੈਵਲ ਤੋਂ ਚਲੋ ਪਹੁੰਚ ਗਿਆ ਉੱਚੇ ਅਹੁਦੇ 'ਤੇ, ਪਰ ਉੱਥੇ ਜਾ ਕੇ ਕਈਆਂ ਨੂੰ ਹੰਕਾਰ ਹੋ ਜਾਂਦਾ। ਉਹ ਹੰਕਾਰ ਵੀ ਤੁਹਾਡਾ ਹੰਕਾਰ ਕਰਕੇ ਵੀ ਤੁਸੀਂ ਈਰਖਾ ਦਾ ਸ਼ਿਕਾਰ ਹੁੰਦੇ ਹੋ। ਚਲੋ ਮੰਨ ਲਓ ਤੁਸੀਂ ਪਹੁੰਚ ਹੀ ਗਏ ਐਡੇ ਅਹੁਦੇ 'ਤੇ, ਉੱਥੇ ਜਾ ਕੇ ਤੁਸੀਂ ਕਹਿਣ ਲਲਕਾਰੇ ਮਾਰਨ ਲੱਗ ਪਓ ਜਾਂ ਕਰੀ ਜਾਓ ਵੀ ਮੈਂ ਹੀ ਮੈਂ ਹੀ ਆ ਸਭ ਕੁਛ, ਜਾਂ ਫਿਰ ਵੀ ਤੁਹਾਡੇ ਤੁਹਾਡੇ ਵਰਗੇ ਲੱਲੀ ਛੱਲੀ ਦੇ ਵੱਸ ਦਾ ਰੋਗ ਨਹੀਂ। ਇਹ ਵੀ ਹੰਕਾਰ ਹੈ। ਅਤੇ ਇਸ ਹੰਕਾਰ ਕਰਕੇ ਤੁਸੀਂ ਜਿਹੜੇ ਈਰਖਾਲੂ ਲੋਕ ਹੁੰਦੇ ਆ ਉਹਨਾਂ ਨੂੰ ਸੱਦਾ ਦੇ ਰਹੇ ਹੁੰਦੇ ਆ ਵੀ ਮੇਰੇ ਸਿਰ 'ਚ ਆ ਕੇ ਪੱਥਰ ਮਾਰ, ਮਤਲਬ ਉਹਨਾਂ ਦਾ ਤੁਸੀਂ ਸ਼ਿਕਾਰ ਬਣ ਰਹੇ ਹੁੰਦੇ ਆ।
ਮਤਲਬ ਤੁਸੀਂ ਆਪਣਾ ਹੰਕਾਰ ਦੱਸੂਗੇ ਜਾਂ ਲਲਕਾਰੇ ਮਾਰੂਗੇ, ਫਿਰ ਤਾਂ ਅਗਲਾ ਪੱਥਰ ਮਾਰੂਗਾ ਹੀ, ਤੁਹਾਡਾ ਨੁਕਸਾਨ ਤੈਅ ਹੈ। ਫਿਰ ਇਹ ਵੀ ਅੱਜ ਕੱਲ੍ਹ ਵਰਤਾਰਾ ਹੈਗਾ ਹੈ, ਕਈ ਜਿਹੜੇ ਬਹੁਤ ਜ਼ਿਆਦਾ ਤਰੱਕੀ ਕਰ ਜਾਂਦੇ ਆ ਨਾ, ਉਹ ਵੀ ਫਿਰ ਉੱਪਰ ਨੂੰ ਥੁੱਕਣ ਲੱਗ ਪੈਂਦੇ ਆ, ਤੇ ਨੁਕਸਾਨ ਤਾਂ ਹੀ ਹੁੰਦਾ ਹੈ। ਜਦੋਂ ਤੁਸੀਂ ਚਲੋ ਪਹੁੰਚ ਗਏ ਅਹੁਦੇ 'ਤੇ, ਬੜੇ ਅਹੁਦੇ 'ਤੇ ਪਹੁੰਚ ਗਏ ਮਿਹਨਤ ਨਾਲ, ਲਗਨ ਨਾਲ, ਜਿੱਦਾਂ ਵੀ ਕਿਸਮਤ ਨਾਲ, ਪਰ ਹੰਬਲਨੈਸ ਹੋਣੀ ਚਾਹੀਦੀ ਹੈ, ਉੱਦਾਂ ਦੀ ਹੋਣੀ ਚਾਹੀਦੀ ਜਿੱਦਾਂ ਦੀ ਪਹਿਲਾਂ ਸੀਗੀ। ਤੁਹਾਡਾ 'ਚ ਸਬਰ ਸੰਤੋਖ ਕਾਇਮ ਰਹਿਣਾ ਚਾਹੀਦਾ ਹੈ, ਤਾਂ ਵੀ ਤੁਸੀਂ ਇੱਦਾਂ ਦੇ ਚੀਜ਼ਾਂ ਤੋਂ ਬਚ ਸਕਦੇ ਹੋ। ਸੋ ਇਹੀ ਸੀਗੀ ਵੀਡੀਓ। ਵੀਡੀਓ ਮੈਂ ਛੋਟੀ ਰੱਖਦਾ ਹੁੰਦਾ, ਤੇ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ, ਤੇ ਜੇ ਚੰਗੀ ਲੱਗੀ ਹੈ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਫੋਲੋ ਕਰ ਦਿਓ। ਤੇ ਆਖਰ 'ਚ ਮੈਂ ਇਹੀ ਕਹਿਣਾ ਚਾਹਨਾ ਆ ਵੀ ਚਲੋ ਤੁਸੀਂ ਜੇ ਬੜੇ ਅਹੁਦੇ 'ਤੇ ਪਹੁੰਚ ਗਏ ਹੋ ਨਾ, ਤਾਂ ਆਪਣੇ ਜਿਹੜੇ ਗੁਣ ਹੈ, ਤੁਹਾਡੇ ਵਧੀਆ ਗੁਣ, ਉਹਨਾਂ ਨੂੰ ਬਰਕਰਾਰ ਰੱਖਣਾ ਹੈ। ਜੇ ਕੋਈ ਕੋਈ ਬੜੇ ਅਹੁਦੇ 'ਤੇ ਪਹੁੰਚਿਆ ਆ ਕੋਈ ਬੰਦਾ, ਤਾਂ ਉਹਨੂੰ ਦੇਖ ਕੇ ਜਲਣਾ ਨਹੀਂ ਚਾਹੀਦਾ, ਹਾਲਾਂ ਹਾਂ ਕਿ ਉਹਦੇ ਕੋਲੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਜੇ ਇਹ ਕਰ ਸਕਦਾ ਹੈ ਤਾਂ ਮੈਂ ਵੀ ਕਰ ਸਕਦਾ ਹਾਂ, ਜੇ ਇਹ ਸਫਲ ਹੋ ਸਕਦਾ ਤਾਂ ਮੈਂ ਵੀ ਸਫਲ ਹੋ ਸਕਦਾ। ਹਾਲਾਂਕਿ ਸਫਲਤਾ ਨੂੰ ਸਮਾਂ ਲੱਗਦਾ ਹੁੰਦਾ ਹੈ, ਬਹੁਤ ਸਮਾਂ ਲੱਗਦਾ। ਹਾਂ, ਕੁਛ ਬੰਦੇ ਕਿਸਮਤ ਦੇ ਧਨੀ ਹੁੰਦੇ, ਉਹ ਜਲਦੀ ਸਫਲ ਹੋ ਜਾਂਦੇ ਆ, ਪਰ ਕੁਛ ਨੂੰ ਟਾਈਮ ਲੱਗਦਾ। ਸਫਲ ਜੇ ਤੁਸੀਂ ਸੱਚੀ ਨੀਤ ਨਾਲ ਕੰਮ ਕਰਮ ਕਰ ਹੀ ਜਾ ਰਹੇ ਹੋ ਤਾਂ ਸਫਲਤਾ ਮਿਲੇਗੀ ਜ਼ਰੂਰ, ਜ਼ਿੰਦਗੀ 'ਚ ਮਿਲੇਗੀ, ਬਸ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ। ਇਹ ਸਫਲਤਾ ਦਾ ਕੋਈ ਇਹ ਮਾਪਦੰਡ ਨਹੀਂ ਹੁੰਦਾ ਵੀ ਬਹੁਤ ਬੜਾ ਹੀ ਉੱਚਾ ਲੈਵਲ। ਸਫਲਤਾ ਇਹ ਵੀ ਹੁੰਦੀ ਹੈ ਵੀ ਤੁਸੀਂ ਜ਼ਿੰਦਗੀ 'ਚ ਸੰਤੁਸ਼ਟ ਹੋ, ਇਹ ਵੀ ਸਫਲਤਾ ਹੈ। ਇਹ ਨਹੀਂ ਹੈਗਾ ਵੀ ਕਰੋੜਾਂ ਰੁਪਈਆ, ਅਰਬਾਂ ਰੁਪਈਆ ਉਹ ਸਫਲਤਾ ਨਹੀਂ, ਜ਼ਿੰਦਗੀ ਇਹੋ ਚੀਜ਼ ਹੈ। ਸੋ ਇਹ ਤਾਂ ਗੱਲਾਂ ਸੀਗੀਆਂ, ਗੱਲਾਂ ਸਾਰੀਆਂ ਕਿਤਾਬੀ ਹੈ, ਇਹਨਾਂ ਨੂੰ ਆਮ ਜ਼ਿੰਦਗੀ ਆਪਣੇ ਦੇ ਵਿੱਚ ਜ਼ਿੰਦਗੀ 'ਚ ਢਾਲਣਾ ਬਹੁਤ ਔਖਾ ਹੈ, ਤੇ ਉਹਦੇ ਲਈ ਵੀ ਕੋਸ਼ਿਸ਼ ਕਰਨੀ ਬਹੁਤ ਜ਼ਰੂਰੀ ਹੈ। ਸੋ ਉਮੀਦ ਕਰਦਾ ਮੇਰੀ ਵੀਡੀਓ ਚੰਗੀ ਲੱਗੇਗੀ, ਜੇ ਚੰਗੀ ਲੱਗੀ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ 'ਚ, ਤੇ ਦੱਸਿਓ ਵਿਸ਼ਾ ਕਿੱਦਾਂ ਦਾ ਸੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ। ਬਸ ਹੋ ਗਈ ਵੀਡੀਓ ਖਤਮ। ਠੀਕ ਹੈ ਜੀ, ਹੋਰ ਵੀਡੀਓ ਕੋਈ ਚੰਗੀਆਂ ਲੱਗਦੀਆਂ ਨੇ ਮੇਰੀਆਂ ਸਾਈਡਾਂ ਤੇ ਲੱਗੀਆਂ ਆ, ਇਹ ਦੇਖ ਲਿਓ। ਠੀਕ ਹੈ ਜੀ।